ਨਿਹਾਲ।
ਦੇਖੋ ਜੀ, ਇੱਧਰ ਦੇਖਿਓ ਇੱਕ ਮਿੰਟ।
ਸਾਹਮਣੇ ਦੇਖ ਕੇ ਜੀ।
ਠੀਕ ਹੈ ਜੀ।
ਧੰਨਵਾਦ ਸਾਰਿਆਂ ਦਾ।
ਸਰ, ਰਹਿਣ ਦੇ, ਖੁੱਲੇ ਹੀ ਰਹਿਣ ਦਿਓ ਜੀ। ਦੇਖਿਓ ਭਾਈ, ਥੋੜਾ ਦੇਖਿਓ। ਮੰਤਰੀ ਸਾਹਿਬ, ਦੇਖਿਓ ਜੀ ਇੱਕ ਮਿੰਟ।
ਸਰ, ਇਸ ਸਾਈਡ ਦੇਖ ਕੇ।
ਵੀਰੇ, ਇੱਕ ਸਕਿੰਟ ਬਾਅਦ ਕਰਿਓ ਜੀ ਸਾਈਨ ਸਰ। ਉੱਦਾਂ ਹੀ, ਬਸ ਉੱਦਾਂ ਹੀ, ਉੱਦਾਂ ਹੀ, ਹਾਂਜੀ।
ਬੇਟਾ ਕਰੀ। ਉਹ ਭਾਜੀ, ਇੱਕ ਮਿੰਟ ਭਾਜੀ, ਇੱਕ ਮਿੰਟ ਰੁਕ ਜਾਓ, ਕੈਮਰੇ ਚੱਲਦੇ ਪਏ ਹੱਥ।
ਇੱਧਰ ਦੇਖ ਕੇ ਜੀ, ਇੱਧਰ ਦੇਖ ਕੇ। ਠੀਕ ਹੈ ਜੀ। ਗਰੇਵਾਲ ਸਾਹਿਬ, ਸਾਹਮਣੇ ਦੇਖਿਓ।
ਇਹਦੇ ਨਾਲ ਲੈ ਲਈ। ਸਾਰੇ ਆਉਗੇ ਜੀ, ਚਿੰਤਾ ਨਾ ਕਰੋ। ਠੀਕ ਹੈ, ਆ ਲਓ ਸਰ।
ਦੇਖੋ ਭਾਈ।
ਕਰਦੀ। ਚਲੋ ਜੀ ਸਰ, ਦੇਖਿਓ ਸਾਈਡ।
ਬੇਅੰਤ ਖੁਸ਼ੀ ਹੈ ਜੀ। ਪਹਿਲਾਂ ਪਾਰਟੀ ਸੁਪਰੀਮੋ ਸਰਦਾਰ ਅ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਤੇ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦਾ ਵੀ ਸਾਡੇ ਬਹੁਤ ਹੋਣਹਾਰ ਵੀਰ, ਬੇਦਾਗ ਲੀਡਰ, ਇਮਾਨਦਾਰ ਛਵੀ ਦੇ ਮਾਲਕ ਜਤਿੰਦਰ ਸਿੰਘ ਖੁਗੂੜਾ ਜਿਹਨਾਂ ਨੂੰ ਪਲੈਨਿੰਗ ਬੋਰਡ ਦਾ ਚੇਅਰਮੈਨ ਲਾਇਆ ਤੇ ਉਚੇਚੇ ਤੌਰ ਤੇ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ ਆਸ਼ੀਰਵਾਦ ਦੇਣ ਲਈ, ਕੁਰਸੀ ਤੇ ਬਿਠਾਉਣ ਲਈ ਆਏ ਨੇ। ਮੈਂ ਸਮੁੱਚੀ ਹਾਈ ਕਮਾਨ ਦਾ ਜਿੱਥੇ ਧੰਨਵਾਦ ਕਰਦਾ, ਪਰਿਵਾਰ ਦਾ ਧੰਨਵਾਦ ਕਰਦਾ, ਸਤਿਕਾਰਯੋਗ ਭੈਣ ਦਾ ਧੰਨਵਾਦ ਕਰਦਾ, ਜਿਨ੍ਹਾਂ ਦੀਆਂ ਮਾਂ-ਬਾਪ ਦੀਆਂ ਅਸੀਸਾਂ ਨਾਲ, ਭੈਣ ਦੇ ਸਹਿਯੋਗ ਦੇ ਨਾਲ ਇਸ ਕੁਰਸੀ ਤੇ ਬਿਰਾਜਮਾਨ ਹੈ ਤੇ ਉਮੀਦ ਕਰਦਾ ਇਹ ਮੇਰਾ ਵੀਰ ਅ, ਬੜੀ ਇਮਾਨਦਾਰੀ ਤੇ ਬਖੂਬੀ ਨਾਲ ਇਸ ਸੇਵਾ ਨੂੰ ਨਿਭਾਊਗਾ ਤੇ ਅਗਾਂਹ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਤੇ ਤਰੱਕੀ ਦੇਵੇ।
ਜੀ ਖੁਗੂੜਾ ਸਾਹਿਬ ਜੀ, ਕੀ ਕਹਿਣਾ ਚਾਹੁੰਦੇ ਹੋ?
ਪਾਰਟੀ ਪੱਖੋਂ ਦਿੱਤੀ ਗਈ ਹੈ, ਉਹਨੂੰ ਲੈ ਕੇ ਕੀ ਕਹਿਣਾ?
ਤੁਹਾਡੇ ਸਾਰਿਆਂ ਦਾ ਇੱਥੇ ਆਏ ਦਾ ਬਹੁਤ ਬਹੁਤ ਜੀ ਆਇਆਂ ਨੂੰ ਜੀ। ਬਹੁਤ ਹੀ ਮੇਰੇ ਲਈ ਮਾਣ ਵਾਲਾ, ਭਾਗਾਂ ਵਾਲਾ ਦਿਨ ਕਿ ਪਾਰਟੀ ਨੇ ਮੇਰੇ ਤੇ ਵਿਸ਼ਵਾਸ ਕਰਕੇ ਮੈਨੂੰ ਐਡੀ ਵੱਡੀ ਕੁਰਸੀ ਬਖਸ਼ੀ ਹੈ, ਐਡੀ ਜ਼ਿੰਮੇਵਾਰੀ ਵੱਡੀ ਦਿੱਤੀ ਗਈ ਤੇ ਤੁਹਾਡੇ ਰਾਹੀਂ ਮੈਂ ਇੱਕ ਵਾਅਦਾ ਕਰਦਾ ਜੀ ਵੀ ਮੈਂ ਆਪਣੀ ਜ਼ਿੰਮੇਵਾਰੀ ਪੂਰੀ ਇਮਾਨਦਾਰੀ ਨਾਲ, ਤਨਦੇਹੀ ਨਾਲ ਨਿਭਾਊਂਗਾ ਤਾਂ ਕਿ ਮੇਰੇ ਲੁਧਿਆਣੇ ਨੂੰ ਮੈਂ ਜੋ ਬੈਸਟ ਤੋਂ ਬੈਸਟ ਹੋਵੇ ਮੈਂ ਡਿਲੀਵਰ ਕਰਾਂ।
ਖੁਗੂੜਾ ਸਾਹਿਬ, ਟਾਈਮ ਹੀ ਘੱਟ ਹੈ, ਸਵਾ ਸਾਲ ਰਹਿ ਗਿਆ ਹੈ, ਉਸ ਤੋਂ ਬਾਅਦ ਇਲੈਕਸ਼ਨ ਹੈ। ਤੁਹਾਨੂੰ ਲੱਗਦਾ ਕਿ ਤੁਸੀਂ ਮੈਨੇਜ ਕਰ ਪਾਓਗੇ?
ਸਰ, ਇਰਾਦੇ ਨੇਕ ਹੋਣ ਤਾਂ ਮੈਨੇਜ ਹੋ ਜਾਂਦਾ ਵਾ, ਅਗਰ ਬਹਾਨੇ ਹੋਣ ਫਿਰ ਪੰਜ ਸਾਲ ਵੀ ਘੱਟ ਹੁੰਦੇ ਆ।
ਸਰ, ਪ- ਪਹਿਲ ਦੇ ਆਧਾਰ ਤੇ ਕਿਹੜਾ ਕੰਮ ਕਰਨਾ ਚਾਹੁੰਦੇ ਹੋ?
ਸਰ, ਮੇਰਾ ਇੱਕੋ ਇੱਕ ਏਜੰਡਾ ਡਿਵੈਲਪਮੈਂਟ। ਮੈਨੂੰ ਮੇਰਾ ਨਹੀਂ ਮਾਰਦੇ ਦਿਨ ਰਾਤ ਇੱਕ ਕਰਨਾ ਪੈਣਾ। ਪਹਿਲ ਤੋਂ ਜੀ ਤੀਜੀ ਇੱਕੋ ਚੀਜ਼ ਹੁੰਦੀ ਹੈ, ਉਹ ਹੈਗਾ ਵਾ ਡਿਵੈਲਪਮੈਂਟ ਜੀ। ਡਿਵੈਲਪਮੈਂਟ ਦੀ ਦੇਖੋ ਸਰ ਕੀ ਆ ਹੁਣ ਡਿਮਾਂਡਸ ਨੇ, ਉਹਨਾਂ ਦਾ ਐਨਾਲਿਸਿਸ ਕਰਕੇ ਜੋ ਬੈਸਟ ਤੋਂ ਬੈਸਟ ਡਿਲੀਵਰ ਹੋਊਗਾ ਉਹ ਕਰਨ ਦੀ ਕੋਸ਼ਿਸ਼ ਕਰਾਂਗੇ।
ਸਰ, ਤੁਹਾਡੇ ਕੋਲ ਦੂਸਰੀ ਪਾਰਟੀ ਦੇ ਐਮਐਲਏ ਨੇ ਆਣਾ, ਕਾਉਂਸਲਰ ਨੇ ਆਣਾ, ਤੁਹਾਨੂੰ ਕੀ ਲੱਗਦਾ ਕਿ ਮੈਨੇਜ ਸਭ?
ਸਰ, ਅ, ਇਹ ਜਿਹੜੀ ਜ਼ਿੰਮੇਵਾਰੀ ਹੈ, ਇਹਦਾ ਮਤਲਬ ਆ ਇਕੁਐਲਿਟੀ। ਇਹ 'ਚ ਮੈਂ ਬਾਇਸ ਨਹੀਂ ਹੋ ਸਕਦਾ, ਇਹ 'ਚ ਮੈਂ ਇਹ ਨਹੀਂ ਕਹਿ ਸਕਦਾ ਕਿ ਹਾਂ ਸਾਡੀ ਪਾਰਟੀ ਦੇ ਪਹਿਲਾਂ ਇਹਨਾਂ ਨੂੰ ਦਿਓ। ਸਰ, ਸਾਡੇ ਲਈ ਸਾਰੇ ਸੇਮ, ਕਿਉਂਕਿ ਇਹ ਪੰਜਾਬ ਆ, ਪੰਜਾਬ ਲਈ ਕੰਮ ਕਰ ਰਿਹਾ, ਪੰਜਾਬੀ ਲਈ ਕਰ ਰਿਹਾ। ਕੰਮ ਵਧੀਆ ਕਰਾਂਗੇ, ਲੋਕ ਆਪੇ ਜੁੜਨਗੇ।
ਠੀਕ ਹੈ ਸਰ, thank you.
ਭਰਿਆ ਦਿਨ ਹੈ ਸਾਡੇ।
ਆਮ ਆਦਮੀ ਪਾਰਟੀ ਦੇ ਸਾਰੇ ਲੀਡਰ ਸਾਹਿਬਾਨਾਂ ਲਈ, ਵਰਕਰ ਸਾਹਿਬਾਨਾਂ ਲਈ ਕਿ ਸਾਡੇ ਜਤਿੰਦਰ ਸਿੰਘ ਖੰਗੂੜਾ ਜੀ, ਜੋ ਪਲੈਨਿੰਗ ਬੋਰਡ ਦੇ ਚੇਅਰਮੈਨ ਬਣੇ ਨੇ, ਅੱਜ ਗੇਟ ਤੇ ਬਿਠਾਇਆ ਗਿਆ। ਸਾਡੇ ਸਾਰੇ ਸਤਿਕਾਰਯੋਗ ਭਿੰਡਰ ਸਾਹਿਬ ਆਏ, ਸਾਰੇ ਆਮ ਆਦਮੀ ਪਾਰਟੀ ਸਾਰੀ ਸੀਨੀਅਰ ਲੀਡਰਸ਼ਿਪ ਆਈ ਹੈ। ਸੋ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ। ਸੋ ਲੁਧਿਆਣਾ ਵਾਸੀਆਂ ਨਾਲ ਵਾਅਦਾ ਕਰਦੇ ਹਾਂ ਕਿ ਪਹਿਲਾਂ ਵੀ ਭਰਾ ਨੇ ਬਹੁਤ ਇਮਾਨਦਾਰੀ ਨਾਲ ਸੇਵਾ ਨਿਭਾਈ, ਅੱਜ ਹੋਰ ਪ੍ਰਮੋਸ਼ਨ ਹੋਈ ਹੈ, ਪਰਮਾਤਮਾ ਨੇ ਕਿਰਪਾ ਕੀਤੀ ਹੈ। ਜਿੱਥੇ ਅਸੀਂ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦੇ ਹਾਂ, ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਅਸੀਂ ਕਿ ਸਾਡੇ ਇਸ ਮਿਹਨਤੀ ਭਰਾ ਨੂੰ ਜਿਹੜੀ ਬਹੁਤ ਵੱਡੀ ਜਿਹੜੀ ਜ਼ਿੰਮੇਵਾਰੀ ਮਿਲੀ ਹੈ। ਸੋ ਇਹਨਾਂ ਵੱਲੋਂ ਅਸੀਂ ਜ਼ਰੂਰ ਲੁਧਿਆਣਾ ਵਾਸੀਆਂ ਨੂੰ ਕਹਾਂਗੇ ਕਿ ਜਿਹੜੇ ਪਲੈਨਿੰਗ ਬੋਰਡ ਦੇ ਚੇਅਰਮੈਨ ਹੈ, ਲੁਧਿਆਣੇ ਦੀ ਡਿਵੈਲਪਮੈਂਟ ਦੇ ਵਿੱਚ ਬਹੁਤ ਵੱਡਾ ਇਹਨਾਂ ਦਾ ਜਿਹੜਾ ਯੋਗਦਾਨ ਹੁੰਦਾ, ਜਿਹੜੇ ਪੂਰੀ ਇਮਾਨਦਾਰੀ ਨਾਲ, ਵਫਾਦਾਰੀ ਨਾਲ ਜਿਹੜੀ ਲੁਧਿਆਣੇ ਦੀ ਸੇਵਾ ਕਰਨਗੇ। ਸੋ ਅੱਜ ਪੂਰੇ ਲੁਧਿਆਣੇ ਵਾਸੀਆਂ ਨੂੰ ਮੈਂ ਮੁਬਾਰਕਬਾਦ ਦਿੰਦਾ। ਖੰਗੂੜਾ ਸਾਹਿਬ ਆਪਣਾ ਛੋਟਾ ਭਰਾ, ਇਹਨਾਂ ਦੇ ਪੂਰੇ ਪਰਿਵਾਰ ਨੂੰ, ਸੋ ਇਹਨਾਂ ਨੂੰ ਮੇਰੇ ਵੱਲੋਂ, ਸਾਡੀ ਪਾਰਟੀ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਬਹੁਤ ਬਹੁਤ ਲੱਖ ਲੱਖ ਵਧਾਈ।
ਉਹ ਪੁੱਛ ਲਈ ਕੁਐਸਚਨ ਵੀ ਜੀ।
ਕੀ ਕਹਿਣਾ ਚਾਹੁੰਦੇ ਜਿਹੜਾ ਖੰਗੂੜਾ ਸਾਹਿਬ ਨੂੰ ਅੱਜ ਚੇਅਰਮੈਨ ਬਣਾਇਆ?
ਅੱਜ ਬੜਾ ਹੀ ਵਧੀਆ ਦਿਨ ਹੈ ਜੀ। ਖੰਗੂੜਾ ਸਾਹਿਬ ਨੇ ਲੁਧਿਆਣਾ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਵਜੋਂ, ਆਪਣੇ ਚੇਅਰਮੈਨ ਵਜੋਂ ਉਹਨਾਂ ਨੇ ਅੱਜ ਭਾਰ ਸੰਭਾਲਿਆ। ਸਾਰੀ ਪਾਰਟੀ ਆਈ ਹੋਈ ਹੈ ਤੇ ਪਲੈਨਿੰਗ ਬੋਰਡ ਬਹੁਤ ਇੰਪੋਰਟੈਂਟ ਹੁੰਦਾ ਹੈ ਸ਼ਹਿਰ ਦਾ। ਪਲੈਨਿੰਗ ਬੋਰਡ ਦੇ ਥਰੂ ਹੀ ਸਾਰੀਆਂ ਗ੍ਰਾਂਟਾਂ ਹੁੰਦੀਆਂ ਤੇ ਸਾਰੇ ਜਿੰਨੇ ਕੰਮ ਹੋਣੇ ਆ ਸ਼ਹਿਰ ਦੇ ਹੁੰਦੇ ਆ, ਉਹਦੇ ਪ੍ਰੈਜ਼ੀਡੈਂਟ ਬਣਨਗੇ ਤੇ ਪਾਰਟੀ ਦੇ ਸਾਡੇ ਸੀਨੀਅਰ ਲੀਡਰ ਹੈ, ਡਿਸਟ੍ਰਿਕਟ ਇੰਚਾਰਜ ਹੈਗੇ ਆ ਤੇ ਸਾਨੂੰ ਬਹੁਤ ਖੁਸ਼ੀ ਹੈ ਜੀ, ਬਹੁਤ ਵਧਾਈਆਂ ਦਿੰਦੇ ਉਹਨਾਂ ਨੂੰ।
ਠੀਕ ਹੈ ਜੀ। ਕੀ ਕਹਿਣਾ ਚਾਹੁੰਦੇ ਆ ਅੱਜ ਜਿਹੜਾ ਕਿ ਖੰਗੂੜਾ ਸਾਹਿਬ ਨੂੰ ਅੱਜ ਜਿਹੜਾ ਕਿ ਚੇਅਰਮੈਨ ਬਣਾਇਆ ਗਿਆ?
ਸਭ ਤੋਂ ਪਹਿਲਾਂ ਤਾਂ ਮੈਂ ਪਾਰਟੀ ਦੇ ਬਹੁਤ ਹੀ ਸਤਿਕਾਰਯੋਗ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਸਾਡੇ ਪੰਜਾਬ ਦੇ ਪ੍ਰਭਾਰੀ ਮਨੀਸ਼ ਸਿਸੋਦੀਆ ਜੀ ਤੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਹੀ ਇੱਕ ਕਾਬਲ ਯੋਗਿਆ ਨੌਜਵਾਨ ਅ, ਜੋ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਵੀ ਨੇ ਆਮ ਆਦਮੀ ਪਾਰਟੀ ਦੇ, ਔਰ ਉਹਨਾਂ ਨੂੰ ਜ਼ਿਲ੍ਹਾ ਯੋਜਨਾ ਬੋਰਡ ਦਾ ਜਿਹੜਾ ਚੇਅਰਮੈਨ ਬਣਾਇਆ ਵਾ, ਜਿੱਥੇ ਮੈਂ ਉਹਨਾਂ ਦਾ ਧੰਨਵਾਦ ਕਰਦਾ, ਉੱਥੇ ਖੰਗੂੜਾ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਤਾਂ ਮੈਂ ਉਮੀਦ ਵੀ ਕਰਦਾ ਕਿ ਇੱਕ ਕਾਬਲ ਅ, ਨੌਜਵਾਨ ਨੂੰ, ਕਾਬਲ ਆਦਮੀ ਨੂੰ ਜ਼ਿਲ੍ਹਾ ਯੋਜਨਾ ਬੋਰਡ ਦਾ ਜੋ ਚੇਅਰਮੈਨ ਬਣਾਇਆ ਵਾ, ਉਹ ਖਾਸ ਤੌਰ ਤੇ ਜਿਹੜੇ ਲੁਧਿਆਣੇ ਦੀਆਂ ਅ, ਸਮੱਸਿਆਵਾਂ ਉਹਨਾਂ ਨੂੰ ਬੜਾ ਬਰੀਕੀ ਨਾਲ ਜਾਣਦੇ, ਉਹਨਾਂ ਨੂੰ ਹੱਲ ਕਰਾਉਣ ਦੇ ਲਈ ਅ, ਜ਼ਿਲ੍ਹਾ ਦੇ ਐਡਮਿਨਿਸਟ੍ਰੇਸ਼ਨ ਦੇ ਨਾਲ ਪੂਰਾ ਤਾਲਮੇਲ ਬਣਾਉਣਗੇ ਔਰ ਨਾਲ ਦੀ ਨਾਲ ਇੰਪਲੀਮੈਂਟੇਸ਼ਨ ਜਿਹੜੀ ਆ, ਕਿਉਂਕਿ ਸੁਪਰ ਅ, ਦੇ ਤੌਰ ਤੇ ਉਹਨਾਂ ਨੇ ਕੰਮ ਕਰਨਾ ਵਾ ਇੱਕ, ਅ, ਉਹ ਜਿੰਨੀਆਂ ਯੋਜਨਾਵਾਂ ਬਣਨਗੀਆਂ ਉਹਨਾਂ ਦੀ ਸੁਪਰਵਿਜ਼ਨ ਜਿੱਥੇ ਕਰਨਗੇ, ਨਾਲ ਦੀ ਨਾਲ ਉਹਨਾਂ ਦੀ ਇੰਪਲੀਮੈਂਟੇਸ਼ਨ ਜਿਹੜੀ ਉਹ ਵੀ ਕਰਨਗੇ। Thank you very much.
ਚਲੋ ਜਿਹੜਾ ਚੇਅਰਮੈਨ ਖੰਗੂੜਾ ਸਾਹਿਬ ਨੂੰ ਬਣਾਇਆ ਗਿਆ।
ਅੱਜ ਅ, ਆਮ ਆਦਮੀ ਪਾਰਟੀ ਵੱਲੋਂ ਸਾਡੇ ਜ਼ਿਲ੍ਹਾ ਪ੍ਰਧਾਨ ਜਤਿੰਦਰ ਖੰਗੂੜਾ ਜੀ, ਜਿਨ੍ਹਾਂ ਨੂੰ ਡਿਸਟ੍ਰਿਕਟ ਪਲੈਨਿੰਗ ਬੋਰਡ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ, ਉਹਨਾਂ ਦਾ ਅੱਜ ਅਹੁਦਾ ਸੰਭਾਲ ਰਹੇ ਨੇ। ਸੋ ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ। ਇਹ ਆਮ ਆਦਮੀ ਪਾਰਟੀ ਦੇ ਹਿੱਸੇ ਆ, ਜਿਨ੍ਹਾਂ ਨੇ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ, ਆਮ ਲੋਕਾਂ ਨੂੰ ਵੱਡੀਆਂ ਜ਼ਿੰਮੇਵਾਰੀਆਂ ਦਿੱਤੀਆਂ। ਸਾਡੇ ਕੋਲੇ ਭੈਣ ਜੀ ਜਿੱਦਾਂ ਬੈਠੇ ਨੇ, ਇੱਕ ਆਮ ਪਰਿਵਾਰ ਦੇ ਵਿੱਚੋਂ ਅੱਜ ਇਹ ਹਲਕੇ ਦੀ ਨੁਮਾਇੰਦਗੀ ਕਰ ਰਹੇ ਨੇ, ਐਮਐਲਏ ਨੇ। ਇਸੇ ਤਰ੍ਹਾਂ ਸਾਰੇ ਹੀ ਜਿਹੜੇ ਵੱਖ-ਵੱਖ ਵਿਭਾਗਾਂ ਦੇ ਚੇਅਰਮੈਨ, ਭਾਵੇਂ ਉਹ ਸਟੇਟ ਲੈਵਲ ਦੀਆਂ ਕੋਈ ਵੀ ਬੋਰਡ ਕਾਰਪੋਰੇਸ਼ਨਾਂ ਨੇ, ਭਾਵੇਂ ਜ਼ਿਲ੍ਹਾ ਲੈਵਲ ਦਾ, ਭਾਵੇਂ ਮਾਰਕੀਟ ਕਮੇਟੀ ਦੇ, ਉਹ ਪਹਿਲੀ ਵਾਰੀ ਹੈ ਵੀ ਸਿਰਫ ਪਹਿਲੀਆਂ ਪਾਰਟੀਆਂ 'ਚ ਕੀ ਹੁੰਦਾ ਸੀ ਵੀ ਰਾਜਨੀਤਿਕ ਘਰਾਣਿਆਂ ਨੂੰ ਹੀ ਪਹਿਲ ਦਿੱਤੀ ਜਾਂਦੀ ਸੀ, ਐਮਐਲਏ ਦੀਆਂ ਧੀਆਂ ਪੁੱਤ ਅਜਿਹੇ ਅਹੁਦਿਆਂ ਤੇ ਬੈਠਦੇ ਸੀ, ਪਰ ਆਮ ਆਦਮੀ ਪਾਰਟੀ ਨੇ ਆਮ ਪਰਿਵਾਰਾਂ ਨੂੰ ਜਿਹੜਾ ਮੌਕਾ ਦਿੱਤਾ ਤਾਂ ਕਿ ਉਹ ਆਮ ਲੋਕਾਂ ਦੀ ਸੇਵਾ ਕਰ ਸਕਣ, ਜਿਸ ਦਾ ਪਿਛਲੇ ਸਮੇਂ 'ਚ ਫਾਇਦਾ ਵੀ ਹੋ ਰਿਹਾ, ਕਿਉਂਕਿ ਜਿਹੜੇ ਲੋਕ ਸੋਨੇ ਦਾ ਚਮਚਾ ਮੂੰਹ 'ਚ ਲੈ ਕੇ ਜੰਮੇ ਨੇ, ਉਹਨਾਂ ਨੂੰ ਆਮ ਲੋਕਾਂ ਦੀਆਂ ਸਮੱਸਿਆਵਾਂ ਨਹੀਂ ਪਤਾ ਹੁੰਦਾ, ਉਹ ਆਮ ਲੋਕਾਂ ਤੋਂ ਦੂਰ ਰਹਿੰਦੇ ਨੇ। ਪਰ ਸਾਡੇ ਸਾਰੇ ਚੇਅਰਮੈਨ ਸਾਹਿਬਾਨ ਨੇ, ਸਾਡੇ ਐਮਐਲਏ ਸਾਹਿਬਾਨ, ਮੰਤਰੀ ਸਾਹਿਬਾਨ ਜਿਹੜੇ ਆਮ ਲੋਕਾਂ ਦੀ ਪਹੁੰਚ ਨੇ, ਲੋਕਾਂ ਦੀ ਸੇਵਾ ਕਰ ਰਹੇ ਨੇ। ਸੋ ਇੱਕ ਵਾਰੀ ਫੇਰ ਮੈਂ ਸਾਡਾ ਅ, ਮਾਲਵਾ ਸੈਂਟਰ ਜ਼ੋਨ ਦਾ ਇੰਚਾਰਜ ਹੋਣ ਨਾਤੇ ਮੈਂ ਮਾਲਵਾ ਸੈਂਟਰ ਜ਼ੋਨ ਵੱਲੋਂ ਖੰਗੂੜਾ ਜੀ ਨੂੰ ਉਹਨਾਂ ਦੇ ਇਸ ਨਵੀਂ ਜ਼ਿੰਮੇਵਾਰੀ ਦੀ ਵਧਾਈ ਦਿੰਦਾ ਤੇ ਉਮੀਦ ਕਰਦੇ ਹਾਂ ਵੀ ਉਹ ਇਸ ਜ਼ਿੰਮੇਵਾਰੀ ਨੂੰ ਇਮਾਨਦਾਰੀ ਤੇ ਤਨਦੇਹੀ ਨਾਲ ਨਿਭਾਉਣਗੇ।
ਕੀ ਕਹਿਣਾ ਚਾਹੁੰਦਾ ਜੀ ਕੋਲ?
ਖੰਗੂੜਾ ਸਾਹਿਬ ਨੇ ਚੇਅਰਮੈਨੀ ਦਾ ਅਹੁਦਾ ਸੰਭਾਲਿਆ। ਅਸੀਂ ਸਪੈਸ਼ਲ ਵਧਾਈ ਦੇਣ ਆਏ ਹਾਂ ਤੇ ਸਾਨੂੰ ਪੂਰੀ ਉਮੀਦ ਆ ਵੀ ਇਹ ਪੂਰੇ ਤਨਦੇਹੀ ਨਾਲ ਇਹ ਕੰਮ ਕਰਨਗੇ, ਪੰਜਾਬ ਦੀ ਤਰੱਕੀ ਕਰਾਉਣਗੇ ਤੇ ਲੁਧਿਆਣੇ ਦੀ ਤਰੱਕੀ ਕਰਾਉਣਗੇ ਤੇ ਪਾਰਟੀ ਦਾ ਨਾਮ ਉੱਚਾ ਕਰਨਗੇ।
ਅੱਛਾ ਜੀ, ਅੱਜ ਜਿਹੜਾ ਕਿ ਖੰਗੂੜਾ ਸਾਹਿਬ ਨੂੰ ਚੇਅਰਮੈਨ ਬਣਾਇਆ ਗਿਆ।
ਮੇਰੇ ਨਾਲ ਮੇਰੇ ਸਾਡੇ ਸੀਨੀਅਰ ਡਿਪਟੀ ਮੇਅਰ ਰਕੇਸ਼ ਪ੍ਰਾਸ਼ਰ ਜੀ, ਅਸੀਂ ਸਾਰੀ ਮਹਿਲਾ ਦੀ ਟੀਮ ਆਮ ਆਦਮੀ ਪਾਰਟੀ ਦੀ ਪਹੁੰਚੇ ਹਾਂ ਔਰ ਇਹ ਵਾਹਿਗੁਰੂ ਅੱਗੇ ਦੁਆ ਕਰਾਂਗੇ, ਦਿਨ ਦੁਨੀ ਰਾਤ ਚੌਗੁਣੀ ਸਾਡਾ ਵੀਰ ਜਤਿੰਦਰ ਖੰਗੂੜਾ ਜੀ ਤਰੱਕੀ ਕਰਨ।
ਖੰਗੂੜਾ ਸਾਹਿਬ ਨੂੰ ਚੇਅਰਮੈਨ ਬਣਾਇਆ।
ਬਾਜੀ, ਅਸੀਂ ਵਧਾਈਆਂ ਦੇਣ ਪਹੁੰਚੇ ਸਾਡੇ ਵੱਡੇ ਭਰਾ ਜਤਿੰਦਰ ਖੰਗੂੜਾ ਜੀ ਨੂੰ। ਅੱਜ ਪਾਰਟੀ ਨੇ ਵੱਡੀ ਜ਼ਿੰਮੇਵਾਰੀ ਦਿੱਤੀ ਆ। ਜਿੱਥੇ ਉਹ ਜ਼ਿਲ੍ਹਾ ਪ੍ਰਧਾਨ ਨੇ, ਉੱਥੇ ਉਹਨਾਂ ਨੂੰ ਜਿਹੜਾ ਜ਼ਿਲ੍ਹਾ ਯੋਜਨਾ ਬੋਰਡ ਦਾ ਅ, ਜਿਹੜਾ ਚੇਅਰਮੈਨ ਲਾ ਕੇ ਪਾਰਟੀ ਨੇ ਉਹਨਾਂ ਦੀ ਜਿਹੜੀ ਲੰਬੇ ਸਮੇਂ ਤੋਂ, ਮੈਂ ਤੁਹਾਡੀ ਦੱਸਣਾ ਚਾਹੁੰਦਾ ਮਾਧਿਅਮ ਰਾਹੀਂ ਕਿ ਖੰਗੂੜਾ ਸਾਹਿਬ ਦੋ ਹਜ਼ਾਰ ਚੌਦਾਂ ਤੋਂ ਹੀ ਪਾਰਟੀ ਦੀਆਂ ਸੇਵਾਵਾਂ ਲਗਾਤਾਰ ਕਰਦੇ ਆ ਰਹੇ ਨੇ ਔਰ ਕਦੇ ਵੀ ਉਹਨਾਂ ਨੇ ਪਿੱਛੇ ਮੁੜ ਕੇ ਨਹੀਂ ਦੇਖਿਆ। ਤੇ ਜਿਵੇਂ ਵੱਡੇ ਵੀਰ ਹਰਜੀਤ ਹਰਮਨ ਜੀ ਦੱਸ ਰਹੇ ਸੀ ਕਿ ਅ, ਮਨਜੀਤ ਜੀ ਸੌਰੀ ਦੱਸ ਰਹੇ ਸੀ ਕਿ ਅ, ਆਪਣੇ ਬਾਬੇ ਨਾਨਕ ਨੇ ਤੇਰਾਂ ਵਾਲਾ ਦਿਨ, ਅੱਜ ਤੇਰਾਂ ਤਰੀਕ ਆ। ਮੈਂ ਇਹਨਾਂ ਦੀ ਗੱਲ 'ਚ ਵਾਧਾ ਕਰ ਦਿੰਦਾ ਕਿ ਚੌਦਾਂ ਹਲਕੇ ਨੇ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਦਿਹਾਤੀ ਤੇ ਸ਼ਹਿਰੀ ਦੇ, ਤੇ ਤੇਰਾਂ ਮੈਂਬਰ ਲਾਏ ਗਏ ਨੇ ਨਾਲ, ਤੇ ਚੌਦ੍ਹਵੇਂ ਖੰਗੂੜਾ ਸਾਹਿਬ ਆਪ ਨੇ। ਤੇਰਾਂ ਮੈਂਬਰ ਨੇ ਜੀ ਜਿਹੜੇ ਨਾਲ ਲੱਗੇ ਨੇ ਇਹਨਾਂ ਦੇ।
ਠੀਕ ਹੈ।
ਸੋ ਬੜੀ ਗੁਰੂ ਨਾਨਕ ਪਾਤਸ਼ਾਹ ਨੇ ਬੜੀ ਕਿਰਪਾ ਕੀਤੀ, ਉਹਨਾਂ ਦਾ ਗੁਰਪੁਰਬ ਵੀ ਮਨਾ ਕੇ ਹਟੇ ਆ ਤੇ ਜਿਹੜਾ ਇਹ ਖੁਸ਼ੀਆਂ ਵਾਲਾ ਦਿਨ ਆ, ਇਹ ਖੰਗੂੜਾ ਸਾਹਿਬ ਨੂੰ ਅੱਜ ਜ਼ਿੰਮੇਵਾਰੀ ਮਿਲੀ ਆ। ਸਾਨੂੰ ਪੂਰੀ ਉਮੀਦ ਆ ਕਿ ਜੋ ਸਾਡੀ ਹਾਈ ਕਮਾਂਡ ਨੇ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਆ, ਚਾਹੇ ਉਹ ਜ਼ਿਲ੍ਹਾ ਪ੍ਰਧਾਨ ਦੀ ਆ ਤੇ ਚਾਹੇ ਉਹ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਦੇ ਤੌਰ ਤੇ ਆ, ਉਹ ਬਖੂਬੀ ਨਿਭਾਉਣਗੇ ਔਰ ਸਾਡਾ ਪਿਆਰ, ਸਤਿਕਾਰ, ਆਸ਼ੀਰਵਾਦ ਹਮੇਸ਼ਾ ਉਹਨਾਂ ਦੇ ਨਾਲ ਆ।
ਠੀਕ ਹੈ ਸਰ।
ਮੇਰਾ ਨਾਮ ਜੀ ਰਣਜੀਤ ਸਿੰਘ ਚੀਮਾ, ਮੈਂ ਪੰਜਾਬ ਟਿਊਬਵੈੱਲ ਕਾਰਪੋਰੇਸ਼ਨ ਦਾ ਪੰਜਾਬ ਸਰਕਾਰ 'ਚ ਚੇਅਰਮੈਨ ਹਾਂ ਔਰ ਖਡੂਰ ਸਾਹਿਬ ਲੋਕ ਸਭਾ ਹਲਕਾ ਦਾ ਜਿਹੜਾ ਉਹ ਇੰਚਾਰਜ ਹੈ ਔਰ ਖੰਗੂੜੇ ਵੀਰ ਨਾਲ ਸਾਡਾ ਬੜਾ ਪਿਆਰ ਆ, ਬੜਾ
ਸਰ, ਅੱਜ ਚੇਅਰਮੈਨ ਬਣੇ ਨੇ, ਕੀ ਕਹਿਣਾ ਚਾਹੁੰਦੇ ਅੱਜ?
ਸਾਨੂੰ ਬੜੀ ਦਿਲੋਂ ਖੁਸ਼ੀ ਹੈ ਜੀ। ਪਹਿਲਾਂ ਤੇ ਸਾਡੇ ਜਤਿੰਦਰ ਸਿੰਘ ਖੰਗੂੜਾ ਵੀਰ ਨੂੰ ਲੱਖ ਲੱਖ ਮੁਬਾਰਕਾਂ ਔਰ ਅਸੀਂ ਆਸ ਕਰਦੇ ਹਾਂ ਵੀਰ ਤੋਂ ਵੀ ਜਿੱਦਾਂ ਪਹਿਲਾਂ ਪੂਰੀ ਤਨਦੇਹੀ ਨਾਲ ਇਹਨਾਂ ਆਪਣੀ ਜ਼ਿੰਮੇਵਾਰੀ ਨਿਭਾਈ ਆ, ਹੁਣ ਵੀ ਜਿਹੜੀ ਇਹਨਾਂ ਨੂੰ ਜ਼ਿਲ੍ਹਾ ਯੋਜਨਾ ਕਮੇਟੀ ਦਾ ਚੇਅਰਮੈਨ ਲਾਇਆ, ਉਹਦੀ ਜ਼ਿੰਮੇਵਾਰੀ ਜਿਹੜੀ ਤਨਦੇਹੀ ਨਾਲ, ਇਮਾਨਦਾਰੀ ਨਾਲ ਨਿਭਾਉਣਗੇ। ਔਰ ਮੈਂ ਇਹਦੇ ਨਾਲ ਨਾਲ ਇਹ ਕਹਿਣਾ ਚਾਹੁੰਦਾ ਕਿ ਇੱਕ ਆਮ ਆਦਮੀ ਪਾਰਟੀ ਆ ਜਿਹੜੀ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਜਿਹੜਾ ਉਹ ਉਹ ਇਹੋ ਜਿਹੇ ਵੱਡੇ ਵੱਡੇ ਅਹੁਦਿਆਂ ਨਾਲ ਨਿਵਾਜਦੀ ਆ। ਨਹੀਂ ਤਾਂ ਜਿਹੜੀਆਂ ਪਹਿਲੀਆਂ ਪਾਰਟੀਆਂ ਸੀ, ਤੁਸੀਂ ਵੇਖਿਆ ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਵਾਲੇ, ਇਹਨਾਂ ਅਹੁਦਿਆਂ ਦੇ ਵਿੱਚ ਉਹਨਾਂ ਦੇ ਪੁੱਤ, ਭਤੀਜੇ, ਭਾਣਜੇ ਜਾਂ ਉਹਨਾਂ ਦੇ ਸਾਲੇ ਜਾਂ ਜੀਜੇ ਇਹੀ ਆਉਂਦੇ ਸੀ। ਪਰ ਆਮ ਆਦਮੀ ਪਾਰਟੀ ਇੱਕ ਅਜਿਹੀ ਆਮ ਲੋਕਾਂ ਦੀ ਪਾਰਟੀ ਆ ਜਿਹਦੇ ਵਿੱਚ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਵੱਡੇ ਵੱਡੇ ਅਹੁਦਿਆਂ ਤੇ ਜਿਹੜਾ ਉਹ ਨਿਵਾਜਿਆ।
ਠੀਕ ਹੈ।
ਧੰਨਵਾਦ।
ਜੀਤ ਸਿੰਘ ਜੀ, ਕੀ ਕਹਿਣਾ ਖੰਗੂੜਾ ਸਾਹਿਬ ਨੂੰ ਜਿਹੜਾ ਚੇਅਰਮੈਨ ਬਣਾਇਆ ਗਿਆ ਪ੍ਰਧਾਨ ਤੋਂ ਬਾਅਦ, ਜਿਹੜਾ ਕਿ ਅੱਜ ਪ੍ਰਧਾਨ ਵੀ ਨੇ ਤੇ ਚੇਅਰਮੈਨ ਵੀ ਨੇ, ਕੀ ਕਹਿਣਾ ਚਾਹੁੰਦੇ ਆ?
ਦੇਖੋ, ਅੱਜ ਤੇਰਾਂ ਤਰੀਕ ਆ, ਬੜਾ ਭਾਗਾਂ ਵਾਲਾ ਦਿਨ ਹੈ ਔਰ ਗੁਰੂ ਨਾਨਕ ਸਾਹਿਬ ਦਾ ਦਾ ਤੇਰਾਂ ਤੇਰਾਂ ਤੋਲਣ ਦਾ ਜਿਹੜਾ ਉਹਨਾਂ ਨੇ ਕਿੰਨੇ ਸੌ ਸਾਲ ਪਹਿਲਾਂ ਜਿਹੜਾ ਸੰਦੇਸ਼ ਦਿੱਤਾ ਸੀ, ਅੱਜ ਉਹ ਮਹਾਨ ਦਿਨ, ਅੱਜ ਗੁਰੂ ਸਾਹਿਬ ਨੇ ਕਿਰਪਾ ਕੀਤੀ ਖੰਗੂੜਾ ਸਾਹਿਬ ਤੇ, ਜਿੱਥੇ ਜ਼ਿਲ੍ਹਾ ਪ੍ਰਧਾਨ ਨੇ ਉੱਥੇ ਹੀ ਡਿਸਟ੍ਰਿਕਟ ਜ਼ਿਲ੍ਹਾ ਪਲੈਨਿੰਗ ਬੋਰਡ ਦੇ ਚੇਅਰਮੈਨ ਵੀ ਨਿਯੁਕਤ ਹੋਏ ਨੇ। ਸੋ ਅੱਜ ਸੁਭਾਗਾ ਸਮਾਂ ਵਾ ਔਰ ਜੇ ਸਾਰੀ ਹੀ ਟੀਮ ਜਿੱਥੇ ਮਿਹਨਤ ਕਰਕੇ ਆਮ ਆਦਮੀ ਪਾਰਟੀ ਦੀ ਟੀਮ, ਅਸੀਂ ਸਭ ਤੋਂ ਪਹਿਲਾਂ ਤਾਂ ਸਾਰੀ ਲੀਡਰਸ਼ਿਪ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਮੌਕਾ ਦਿੱਤਾ ਔਰ ਬਤੌਰ ਮੈਂਬਰ ਦਾਸ ਵੀ ਇਸ ਡਿਸਟ੍ਰਿਕਟ ਪਲੈਨਿੰਗ ਬੋਰਡ ਦਾ ਮੈਂਬਰ ਆ। ਉਹ ਸਾਰੇ ਅਸੀਂ ਕੋਸ਼ਿਸ਼ ਕਰਾਂਗੇ ਅੱਜ ਦੇ ਦਿਨ ਨੂੰ ਹੀ ਮੁੱਖ ਰੱਖਦੇ ਹੋਏ ਤੇਰਾਂ ਤਰੀਕ ਨੂੰ ਜੋ ਵੀ ਸਾਡੀ ਨੀਤੀ ਔਰ ਨੀਅਤ ਰਹੇਗੀ, ਅਸੀਂ ਉਹਦੇ ਉੱਪਰ ਕੰਮ ਕਰਾਂਗੇ। ਉਹ ਸਾਫ਼ ਨੀਅਤ ਦੇ ਨਾਲ, ਅੱਛੀ ਨੀਅਤ ਦੇ ਨਾਲ ਤੇਰਾਂ ਤਰੀਕ ਦਾ ਜੋ ਮਹੱਤਵ ਆ ਦਿਨ ਦਾ, ਤੇਰਾਂ ਤੇਰਾਂ ਹੀ ਤੋਲ ਕੇ ਲੋਕਾਂ ਨੂੰ ਜਿੱਥੇ ਲੋਕਾਂ ਦੇ ਕੰਮ ਸਵਾਰਾਂਗੇ, ਉੱਥੇ ਹੀ ਆਪਣੀ ਲੀਡਰਸ਼ਿਪ ਦਾ ਨਾਮ ਵੀ ਉੱਚਾ ਕਰੇ, ਆਪਣੀ ਸਰਕਾਰ ਦਾ ਨਾਮ ਵੀ ਉੱਚਾ ਕਰੇ। ਉਹ ਸਾਰੇ ਹੀ ਸੱਜਣ ਸਾਰੇ ਜਿੰਨੇ ਵੀ ਆਏ, ਉਹਨਾਂ ਦਾ ਦਿਲ ਤਹਿ ਦਿਲੋਂ ਧੰਨਵਾਦ ਆ। ਉਹਨਾਂ ਨੇ ਆਸ਼ੀਰਵਾਦ ਵੀ ਦਿੱਤਾ ਔਰ ਅੱਜ ਮੁਬਾਰਕਬਾਦ ਵੀ ਦਿੱਤੀ। ਸੋ ਅੱਜ ਇਹ ਵਧੀਆ ਦਿਨ ਦਾ ਸੰਦੇਸ਼ ਹੈ ਵੀ ਅਸੀਂ ਗੁਰੂ ਸਾਹਿਬ ਦੇ ਉਪਦੇਸ਼ਾਂ ਦੇ ਚੱਲਦੇ ਲੋਕਾਂ ਦੀ ਸੇਵਾ ਕਰੀਏ ਔਰ ਲੋਕਾਂ ਨੂੰ ਜਿੰਨਾ ਕੁ ਅਸੀਂ ਲੋਕਾਂ ਦੇ ਕੰਮ ਸਮਾਰ ਸਕਦੇ ਹਾਂ, ਤਾਂ ਕਿ ਆਮ ਆਦਮੀ ਪਾਰਟੀ ਟੀਮ, ਆਮ ਲੋਕਾਂ ਦੀ ਜਿਹੜੀ ਟੀਮ ਆ, ਉਹਦਾ ਸੰਦੇਸ਼ ਲੋਕਾਂ 'ਚ ਅੱਛਾ ਜਾਏ।
ਠੀਕ ਹੈ। ਅੱਜ ਕੀ ਕਹਿਣਾ ਚਾਹੁੰਦੇ ਹੋ ਖੰਗੂੜਾ ਸਾਹਿਬ ਨੂੰ ਜਿਹੜਾ ਅੱਜ ਚੇਅਰਮੈਨ ਬਣਾਇਆ ਗਿਆ ਪਲੈਨਿੰਗ ਬੋਰਡ ਦਾ?
ਮੈਂ ਸਭ ਤੋਂ ਪਹਿਲਾਂ ਧੰਨਵਾਦੀ ਹਾਂ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ, ਸਾਡੇ ਸੀ ਐਮ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ ਔਰ ਸਾਡੇ ਪੰਜਾਬ ਪ੍ਰਭਾਰੀ ਸਾਡੇ ਬਹੁਤ ਹੀ ਸਤਿਕਾਰਯੋਗ ਸਿਸੋਦੀਆ ਜੀ ਔਰ ਸਾਡੇ ਲੁਧਿਆਣੇ ਦੇ ਜਿਹੜੇ ਵੈਸਟ ਤੋਂ ਸਾਡੇ ਐਮਐਲਏ ਔਰ ਮਿਨਿਸਟਰ, ਸਾਡੇ ਕੈਬਨਿਟ ਮਿਨਿਸਟਰ ਸੁਨੀਲ ਅਰੋੜਾ ਜੀ ਦਾ, ਕਿਉਂਕਿ ਮੈਂ ਧੰਨਵਾਦੀ ਇਸ ਲਈ ਵੀ ਅਸੀਂ ਬਹੁਤ ਜ਼ਿਆਦਾ ਵਾਂ ਕਿਉਂਕਿ ਅਸੀਂ ਇਹ ਵੈਸਟ ਨੂੰ ਜਿਹੜੀ ਹੈ ਨਾ ਇਹ ਰਿਪਰੈਜ਼ੈਂਟੇਸ਼ਨ ਮਿਲੀ ਹੈ। ਅਸੀਂ ਸਤਾਰਾਂ ਜਣਿਆਂ ਨੇ ਇੱਥੋਂ, ਸੋਲਾਂ ਜਣਿਆਂ ਨੇ ਕੌਂਸਲਰੀ ਦੀ ਇਲੈਕਸ਼ਨ ਜਿਹੜੀ ਹੈ ਲੜੀ ਸੀ ਔਰ ਜਿਹਦੇ ਵਿੱਚ ਸਾਡੇ ਖੰਗੂੜਾ ਸਾਹਿਬ ਵੀ ਸੀਗੇ। ਔਰ ਉਸ ਤੋਂ ਬਾਅਦ ਇਹਨਾਂ ਨੂੰ ਸਾਡੇ ਵੈਸਟ ਦੇ ਵਿੱਚੋਂ ਇਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਬਣਾਉਣਾ ਔਰ ਉਸ ਤੋਂ ਬਾਅਦ ਅੱਜ ਇਹਨਾਂ ਨੂੰ ਪਲੈਨਿੰਗ ਬੋਰਡ ਦਾ ਚੇਅਰਮੈਨ ਲਗਾਉਣਾ ਬਹੁਤ ਵੱਡੀ ਗੱਲ ਹੈ ਵੀ ਇੱਕ ਵਰਕਰ ਨੂੰ ਇੱਕ ਵਰਕਰ ਨੂੰ ਅੱਜ ਇਹਨਾਂ ਨੇ ਅੱਗੇ ਲਿਆਇਆ ਲਿਆਏ ਨੇ, ਜਿਹੜੇ ਕਿ ਅਸੀਂ ਪਹਿਲਾਂ ਕਿਸੇ ਵੀ ਸਰਕਾਰਾਂ 'ਚ ਇੰਜ ਨਹੀਂ ਹੁੰਦਾ ਰਿਹਾ। ਪਹਿਲਾਂ ਸਰਕਾਰਾਂ ਦੇ ਵਿੱਚ ਲੀਡਰਾਂ ਨੂੰ ਹੀ ਇਹ ਅਹੁਦੇ ਦਿੱਤੇ ਜਾਂਦੇ ਸੀਗੇ, ਪਰ ਅੱਜ ਇੱਕ ਵਰਕਰ ਨੂੰ ਸਾਡੀ ਪਾਰਟੀ ਨੇ ਜਿਹੜੇ ਇਹ ਅਹੁਦਾ ਬਖਸ਼ਿਆ ਵਾ, ਮੈਂ ਬਹੁਤ ਧੰਨਵਾਦੀ ਹਾਂ ਪਾਰਟੀ ਦਾ। ਔਰ ਮੈਂ ਇਹ ਸਮਝਦਾ ਵੀ ਖੰਗੂੜਾ ਸਾਹਿਬ ਬਹੁਤ ਅੱਛਾ ਕੰਮ ਹੈ ਜਿਹੜਾ ਲੁਧਿਆਣੇ ਦੀ ਪਲੈਨਿੰਗ ਵਾਸਤੇ ਕਰਨਗੇ। ਨਾਲ ਦੀ ਨਾਲ ਉਹ ਜ਼ਿਲ੍ਹਾ ਪ੍ਰਧਾਨ ਵੀ ਨੇ, ਸਾਡੇ ਵਰਕਰਾਂ ਦੇ ਵਿੱਚ ਵੀ ਇੱਕ ਨਵੀਂ ਰੂਹ ਜਿਹੜੀ ਹੈ ਉਹ ਆਈ ਹੈ ਔਰ ਸਾਰੇ ਉਹਨਾਂ ਦੇ ਨਾਲ ਰਲ ਕੇ ਅਸੀਂ ਲੁਧਿਆਣੇ ਵਾਸਤੇ ਦਿਨ ਰਾਤ ਇੱਕ ਕਰਾਂਗੇ ਜੀ। ਧੰਨਵਾਦ।
ਤੁਹਾਡਾ ਬਹੁਤ ਧੰਨਵਾਦ ਕਰਦਾ ਜਿਹੜੇ ਤੁਸੀਂ ਸਾਡੀ ਆਵਾਜ਼ ਲੋਕਾਂ ਤੱਕ ਪਹੁੰਚਾਉਂਦੇ ਹੋ। ਦੂਜਾ, ਮੈਂ ਜਤਿੰਦਰ ਖੰਗੂੜਾ ਜੀ ਨੂੰ ਅੱਜ ਦੇ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ। ਸਾਡੀ ਮਦਦ ਸਰਕਾਰ ਨੇ ਜੋ ਕਿਹਾ ਉਹ ਕੀਤਾ। ਉਹਨਾਂ ਨੇ ਆਮ ਘਰਾਂ ਦੇ ਬੱਚਿਆਂ ਨੂੰ ਜਿਵੇਂ ਚੱਕ ਕੇ, ਕੋਈ ਬੈਕਗਰਾਉਂਡ ਨਹੀਂ ਉਹਨਾਂ ਦਾ, ਉਹਨੂੰ ਲੈ ਕੇ ਚੱਕ ਕੇ ਜ਼ਿਲ੍ਹਾ ਪਲੈਨਿੰਗ ਬੋਰਡ ਦਾ ਪਹਿਲਾਂ ਜ਼ਿਲ੍ਹੇ ਦੀ ਪ੍ਰਧਾਨਗੀ ਨੂੰ ਨੁਮਾਇੰਦਗੀ ਦਿੱਤੀ, ਫਿਰ ਹੁਣ ਜ਼ਿਲ੍ਹਾ ਪਲੈਨਿੰਗ ਬੋਰਡ ਦਾ ਚੇਅਰਮੈਨ ਬਣਾਇਆ। ਔਰ ਮੈਨੂੰ ਉਮੀਦ ਆ ਵੀ ਉਹ ਬਹੁਤ ਤਨਦੇਹੀ ਨਾਲ ਔਰ ਬਹੁਤ ਹੀ ਇਮਾਨਦਾਰ ਤੇ ਸੁਲਝੇ ਹੋਏ ਉਹ ਹੈਗੇ ਨੇ ਬੰਦੇ ਨੇ, ਉਹ ਬਹੁਤ ਤਨਦੇਹੀ ਨਾਲ ਉਹ ਇੱਥੇ ਸਾਰੀ ਡਿਊਟੀ ਕਰਨਗੇ। ਔਰ ਮੈਂ ਇੱਕ ਵਾਰੀ ਫੇਰ ਤੁਹਾਡਾ ਵੀ ਤੇ ਜਤਿੰਦਰ ਖੰਗੂੜਾ ਤੁਹਾਨੂੰ ਵੀ ਵਧਾਈ ਦਿੰਦਾ ਤੇ ਜਤਿੰਦਰ ਖੰਗੂੜਾ ਜੀ ਨੂੰ ਵੀ ਵਧਾਈ ਦਿੰਦਾ, ਜਿਨ੍ਹਾਂ ਨੇ ਇਹ ਅੱਜ ਇਹ ਅਹੁਦਾ ਸੰਭਾਲਿਆ। ਔਰ ਤੁਹਾਡਾ ਬਹੁਤ ਧੰਨਵਾਦ।